ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੰਤੋਸ਼ ਕੁਮਾਰ ਹੈ ਜੀ।
ਅੱਛਾ ਜੀ।
ਮੇਰੀ ਕਰਿਆਨੇ ਦੀ ਦੁਕਾਨ ਹੈ ਬੋਬੀ ਕਿਰਾਨਾ ਸਟੋਰ ਦੇ ਨਾਂ ਤੇ।
ਹਾਂਜੀ।
ਅੱਜ ਤੋਂ 3, 3.5 ਮਹੀਨੇ ਪਹਿਲਾਂ ਹੀ ਮੇਰੀ ਦੁਕਾਨ ਦੇ ਵਿੱਚ ਗਲੀ 'ਚ ਸ਼ਟਰ ਹੈਗਾ, ਉੱਥੇ ਸ਼ਟਰ ਪੱਟਣ ਦਾ, ਤੋੜਨ ਦਾ ਕੋਈ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਤੋੜਨ ਦੀ ਕੋਸ਼ਿਸ਼ ਕੀਤੀ।
ਅੱਛਾ ਜੀ।
ਬਚਾਅ ਹੋ ਗਿਆ। ਇਸ ਵਾਰ ਸ਼ਟਰ ਅੱਜ ਕੱਲ੍ਹ ਰਾਤ ਦੀ ਗੱਲ ਹੈ ਜੀ, 2 ਵਜੇ ਰਾਤ ਨੂੰ ਨੀਅਰ ਅਬਾਊਟ ਸ਼ਟਰ ਸਾਰਾ ਤੋੜ ਗਏ। ਕੋਈ ਰੌਲਾ ਰੱਪਾ ਪਿਆ, ਅੰਦਰ ਕੈਮਰੇ ਕੂਮਰੇ ਦੇਖ ਕੇ ਉਹ ਭੱਜ ਗਏ।
ਅੱਛਾ। ਅੱਛਾ, ਦੁਕਾਨ ਦੇ ਅੰਦਰ ਵੀ ਕੈਮਰੇ ਲੱਗੇ ਆ ਜੀ?
ਹਾਂ, ਅੰਦਰ ਹੁਣ ਨਵੇਂ ਲਵਾਏ ਆ ਜੀ, ਰੈਕ 'ਚ ਪਏ ਸੀਗੇ।
ਅੱਛਾ ਜੀ।
ਇੰਸਟਾਲ ਨਹੀਂ ਕਰਾਏ ਸੀਗੇ।
ਅੱਛਾ।
ਉਹਨਾਂ ਨੂੰ ਇਹ ਨਹੀਂ ਲੱਗਿਆ ਹੋਣਾ ਵੀ ਅੰਦਰ ਕੈਮਰੇ ਲੱਗੇ ਆ, ਹੁਣ ਰੱਬ ਜਾਣੇ ਕੀ ਹੈ।
ਅੱਛਾ ਜੀ।
ਪਰ ਉਹਨਾਂ ਨੇ ਗੱਲੇ ਗੁੱਲੇ ਤੋੜਨ ਦੀ ਕੋਸ਼ਿਸ਼ ਕੀਤੀ ਤੇ ਕੀ ਰੱਬ ਜਾਣੇ, ਫਿਰ ਇੱਕ ਮਿੰਟ ਤੋਂ ਉੱਪਰ ਟਾਈਮ ਉਹ ਵੱਧ ਰਹੇ ਅੰਦਰ, ਫਿਰ ਭੱਜ ਗਏ ਉਹ।
ਅੱਛਾ। ਅੱਛਾ। ਅੱਛਾ, ਕਿੰਨੇ ਕੁ ਜਾਣੇ ਸੀਗੇ ਜੀ?
ਇਹ ਨਾਲ ਦਾ ਇਹ ਗੁਆਂਢੀ ਦਾ ਕੈਮਰਾ ਦੇਖਿਆ, ਤਿੰਨ ਜਣੇ ਸੀਗੇ, ਮੋਟਰਸਾਈਕਲ ਤੇ ਆਏ, ਦੋ ਬੰਦੇ ਸੀਗੇ ਬਾਹਰ, ਇੱਕ ਅੰਦਰ ਵੜਿਆ ਸੀਗਾ।
ਅੱਛਾ ਜੀ।
ਮੋਟਰਸਾਈਕਲ ਸੀ, ਰੋੜ ਕੇ ਲੈ ਕੇ ਗਏ ਆ।
ਅੱਛਾ ਜੀ।
ਹੁਣ ਪੁਲਿਸ ਨੂੰ 100 ਨੰਬਰ ਤੇ ਕਾਲ ਕੀਤੀ ਆ, ਪੀਸੀਆਰ ਵਾਲੇ ਆਏ ਸੀਗੇ।
ਅੱਛਾ ਜੀ।
ਹੁਣ ਮੈਂ ਥਾਣੇ ਚੱਲਿਆ ਜੀ ਰਿਪੋਰਟ ਲਿਖਾਉਣ, ਦੇਖੋ ਕੀ ਕਾਰਵਾਈ ਕਰਦੇ ਆ। ਪਰ ਇੱਥੇ ਆਪਣੇ ਹਜੇ ਇੱਕ ਤਾਂ ਗਰਮੀਆਂ ਦਾ ਟਾਈਮ ਆ, ਹਜੇ ਇਹ ਹਾਲਾਤ ਆ, ਸਰਦੀਆਂ 'ਚ ਤਾਂ ਹਰ ਦੂਜੇ ਦੀ ਇੱਥੇ ਤਾਂ ਕਾਨੂੰਨ ਵਿਵਸਥਾ ਦਾ ਨਾਮ ਦਾ ਕੋਈ ਚੀਜ਼ ਹੈ ਨਹੀਂਗਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਸਿਕਿਉਰਿਟੀ ਵਾਲਾ ਵੀ ਰੱਖਿਆ ਆ, ਪੀਸੀਆਰ ਕੋਈ ਗੇੜਾ ਨਹੀਂ ਮਾਰਦਾ, ਮੈਂ ਨਹੀਂ ਦੇਖਿਆ ਕਦੀ ਪੀਸੀਆਰ ਵਾਲਾ ਕੋਈ ਗੇੜਾ ਮਾਰਦਾ।
ਅੱਛਾ ਜੀ। ਅੱਛਾ, ਕੀ ਅੰਦਰ ਤੁਹਾਡਾ ਕੋਈ ਨੁਕਸਾਨ ਵਗੈਰਾ ਕਰਕੇ ਗਏ ਨੇ?
ਨਹੀਂ, ਨੁਕਸਾਨ ਨਹੀਂ ਹੋਇਆ ਜੀ, ਬਚਾਅ ਹੋ ਗਿਆ। ਪਰ ਜਿਹੜਾ ਸ਼ਟਰ ਦਾ ਨੁਕਸਾਨ ਹੋ ਗਿਆ, ਸ਼ਟਰ ਪੱਟਦਾ,
ਅੱਛਾ ਜੀ।
ਕੈਮਰਾ ਦੇਖ ਕੇ ਭੱਜ ਗਏ।
ਅੱਛਾ ਜੀ।
ਕੈਮਰਾ ਦੇਖ ਕੇ ਭੱਜ ਗਏ ਨੇ।
ਠੀਕ ਹੈ ਜੀ। ਮੌਕੇ ਤੇ ਪੁਲਿਸ ਨੂੰ ਇਤਲਾਹ ਕਰਤੀ ਤੁਸੀਂ ਜੀ?
ਆਹ ਮੌਕੇ ਤੇ ਕਰਤੀ, ਹੁਣ ਮੈਂ ਥਾਣੇ ਚੱਲਾਂ ਰਿਪੋਰਟ ਲਿਖਾਉਣ।
ਠੀਕ ਹੈ ਜੀ। ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸ਼ੇਰ ਸਿੰਘ ਚੀਨਾ, ਮੈਂ 16 ਨੰਬਰ ਵਾਰਡ ਤੋਂ ਵਾਰਡ ਪ੍ਰਧਾਨ ਹਾਂ ਜੀ।
ਅੱਛਾ ਜੀ। ਅੱਛਾ, ਤੇ ਭਾਜੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹ ਚੋਰੀ ਦੀ ਵਾਰਦਾਤਾਂ ਜਿਵੇਂ ਲੁਧਿਆਣਾ ਸ਼ਹਿਰ 'ਚ ਕੀ ਵੱਧਦੀਆਂ ਜਾ ਰਹੀਆਂ ਨੇ ਜੀ?
ਇੰਨੀ ਕੁ ਕਾਨੂੰਨ ਵਿਵਸਥਾ ਦੇ ਬੁਰੇ ਹਾਲ ਨੇ। ਮੈਂ ਨਾ ਜੀ ਆ ਪਰਸੋਂ ਰਾਤ ਸਾਡੇ ਘਰ ਦੇ ਬਾਹਰ ਗੱਡੀ ਖੜੀ, ਗੱਡੀ ਦੀ ਬੈਟਰੀ ਕੱਢ ਕੇ ਲੈ ਗਏ।
ਅੱਛਾ ਜੀ।
ਕੱਲ੍ਹ ਇੱਕ ਮੋਟਰਸਾਈਕਲ ਤੇ ਮੁੰਡੇ ਆਏ ਆ, ਸ਼ਰੇਆਮ ਸਾਰਿਆਂ ਦੇ ਸਾਹਮਣੇ ਉਹਦੇ ਚਪੇੜ ਮਾਰ ਕੇ ਮੋਬਾਈਲ ਖੋਹ ਕੇ ਲੈ ਕੇ ਗਏ, ਨਾਲੇ ਉਹਦੇ ਚਪੇੜਾਂ ਮਾਰ ਕੇ ਗਏ।
ਅੱਛਾ ਜੀ।
ਕਾਨੂੰਨ ਨਾਮ ਤੇ ਹੀ ਕਿਸੇ ਨੂੰ ਕੋਈ ਡਰ ਹੀ ਹੈ ਨਹੀਂ।
ਅੱਛਾ ਜੀ।
ਨਸ਼ੇ ਵਾਲੇ ਆ, ਸ਼ਰੇਆਮ ਨਸ਼ਾ ਵਿਕ ਰਿਹਾ, ਸਭ ਕੁਝ ਹੋ ਰਿਹਾ ਵਾ। ਪਤਾ ਨਹੀਂ ਕਾਨੂੰਨ ਕਿੱਥੇ ਸੁੱਤਾ ਵਾ, ਸਮਝ ਹੀ ਨਹੀਂ ਲੱਗਦੀ ਇੱਥੇ ਹੋ ਕੀ ਰਿਹਾ ਵਾ। ਅੱਜ ਦੀ ਡੇਟ 'ਚ ਕੋਈ ਵੀ ਬੰਦਾ ਸੇਫ ਨਹੀਂ ਹੈਗਾ।
ਠੀਕ ਹੈ ਜੀ।
ਇਸ ਟਾਈਮ ਮਾਹੌਲ ਇੱਦਾਂ ਦਾ ਹੋ ਚੁੱਕਿਆ ਵਾ, ਸਾਨੂੰ ਆਪਣੀ ਸੇਫਟੀ ਆਪ ਕਰਨੀ ਪੈਣੀ ਹੈ, ਕਾਨੂੰਨ ਕੁਛ ਨਹੀਂ ਕਰ ਰਿਹਾ। ਇੱਕ ਆ ਕੁਛ ਦਿਨਾਂ ਦੇ ਵਿੱਚ ਵਿੱਚ ਇੱਥੇ ਲਗਾਤਾਰ ਕਿੰਨੀਆਂ ਵਾਰਦਾਤਾਂ ਹੋ ਗਈਆਂ, ਪਰ ਅੱਜ ਤੱਕ ਇਹਨਾਂ ਕੋਲ ਇੱਕ ਵੀ ਬੰਦਾ ਫੜੇ ਵੈਰੀਫਾਈ ਨਹੀਂ ਹੋਇਆ।
ਠੀਕ ਹੈ ਜੀ।
ਤੇ ਉੱਥੇ ਜਦੋਂ ਸਾਡਾ ਤਾਂ ਬਿਲਕੁਲ ਹੀ ਕਾਨੂੰਨ ਤੋਂ ਵਿਸ਼ਵਾਸ ਉੱਠ ਚੁੱਕਿਆ। ਹੁਣ ਸਾਡੀ ਵੀ ਸ਼ਾਪ ਆ, ਲੱਖਾਂ ਰੁਪਈਆਂ ਦਾ ਸਮਾਨ ਪਿਆ ਵਾ, ਤੇ ਅਸੀਂ ਕਿਸ ਸਹਾਰੇ ਛੱਡ ਕੇ ਜਾਵਾਂਗੇ?
ਅੱਛਾ ਜੀ।
ਸਾਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਸਵੇਰੇ ਦਿਨ ਚੜ੍ਹਦੇ ਪਤਾ ਨਹੀਂ ਕੀ ਹੋ ਜਾਣਾ।
ਠੀਕ। ਠੀਕ ਹੈ ਜੀ।
ਹੁਣ ਕੈਮਰੇ।
ਬਿਜ਼ਨਸਮੈਨ ਇੰਨਾ ਕੁ ਦੁਖੀ ਆ, ਤੁਸੀਂ ਮੈਂ ਕਹਿੰਦਾ ਪੁੱਛ ਨਹੀਂ ਸਕਦੇ।
ਠੀਕ ਹੈ ਜੀ।
ਸਾਨੂੰ ਸਾਨੂੰ ਨਾ ਆਪਣੇ ਆਪ ਕੁਛ ਨਾ ਕੁਛ ਕਰਨਾ ਚਾਹੀਦਾ ਜੇ, ਕਿਉਂਕਿ ਕਾਨੂੰਨ ਤੋਂ ਸਾਡਾ ਵਿਸ਼ਵਾਸ ਉੱਠ ਚੁੱਕਿਆ। ਜੇ ਇਹੀ ਹਾਲਾਤ ਰਹੇ ਤੇ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਜਾਣਾ ਵਾ ਤੇ ਲੋਕਾਂ ਨੇ ਪਹਿਲਾਂ ਵਾਲੇ ਪਹਿਰੇ ਲਾਉਣ ਵਾਲਾ ਸਿਸਟਮ ਸਾਨੂੰ ਸ਼ੁਰੂ ਕਰਨਾ ਪੈਣਾ ਵਾ, ਕਿਉਂਕਿ ਕਾਨੂੰਨ ਦੇ ਵਾਸਤੇ ਦੀ ਇਹ ਗੱਲ ਨਹੀਂ ਰਹੀ।
ਠੀਕ ਹੈ।
ਧੰਨਵਾਦ।
ਕੀ ਨਾਮ ਸ਼ੁਭ ਆਪਣਾ?
ਸਹੀ ਮੋਹਨ ਲਾਲ ਜੀ।
ਤੁਸੀਂ ਡਿਊਟੀ ਅਫਸਰ ਹੋ ਜਾਂ?
ਪੀਸੀ ਵਾਲੀ।
PCR। ਤੇ ਤੁਸੀਂ ਮਾਇਨਾ ਕਰਨ ਆਏ ਸੀਗੇ, ਕੀ ਨੁਕਸਾਨ ਨੁਕਸਾਨ ਦੱਸ ਰਹੇ ਭਾਈ ਸਾਹਿਬ?
ਨੁਕਸਾਨ ਤਾਂ ਜੋ ਡਿਟੇਲ ਦੇਣਗੇ ਇਹ, ਉਹਦੇ ਹਿਸਾਬ ਨਾਲ ਹੈ।
ਹਾਂਜੀ।
ਐਪਲੀਕੇਸ਼ਨ ਲੈ ਕੇ ਡਿਟੇਲ ਜੋ ਕੁਛ ਵੀ ਹੈਗਾ, ਇਹਦੀ ਕਾਰਵਾਈ ਹੋ ਜਾਊਗੀ ਜੀ। ਠੀਕ ਹੈ ਜੀ, ਥਾਣੇ ਤੋਂ ਡਿਊਟੀ ਅਫਸਰ ਆ ਰਹੇ ਆ।
ਅੱਛਾ ਜੀ।
ਠੀਕ ਹੈ ਜੀ, ਉਹ ਜੋ ਡਿਟੇਲ ਦੇਣਗੇ ਉਸ ਹਿਸਾਬ ਨਾਲ ਜਿਹੜੀ ਕਾਰਵਾਈ ਹੋਊਗੀ।
ਠੀਕ ਹੈ ਜੀ, ਧੰਨਵਾਦ ਜੀ।